हे प्रभु मैं थे कांप जाना जद पता चलदा है तू के अंदर देखदा है तेरी पहुँच ते साडी सोचणी तक assi ki sochde rehnde बारो धार्मिक दिखाई दे जाना कोई बहुत वड्डी गल नहीं बतेरे दुनिया धार्मिक दिखाई देंदी दे। है पर मानसिक तल ते धार्मिक हो जाना बड़ी साधना है बड़ी तपस्या है बड़ी मेहनत है बड़ी करड़ी मेहनत जरूरी नहीं जो धार्मिक दिखाई, दिखाई दे रहे ने यह धार्मिक होवन दिखाई दे रहे हैं मैं एक दफा फिर मैं खुलासा करा मनुख जो कुछ दिखाई दे रहा है मनुख ओ नहीं है मनुख जो कुछ सोचता रहा है मनुख ओ ही कुछ है मनुख ओ ही कुछ है। ਸੋਚਣੀ ਮਨੁੱਖ ਨੂੰ ਬਹੁਤ ਪ੍ਰਭਾਵਿਤ ਕਰਦੀ ਹੈ ਵਿਚਾਰ ਬੰਦੇ ਨੂੰ ਬਹੁਤ ਪ੍ਰਭਾਵਿਤ ਕਰਦੇ ਨੇ ਯਾਦਾਂ ਮਨੁੱਖ ਨੂੰ ਬਹੁਤ ਪ੍ਰਭਾਵਿਤ ਕਰਦੀਆਂ ਨੇ ਪਰ ਮਨ ਦੇ ਤਲ ਤੇ ਮਨੁੱਖ ਬਿਲਕੁਲ ਸੁਤੰਤਰ ਹੈ ਗੁਰਦੁਆਰੇ ਚ ਬੈਠ ਕੇ ਵੀ ਬੁਰਾ ਸੋਚ ਸਕਦਾ ਹੈ ਕਿਸੇ ਨੂੰ ਕੁਝ ਨਹੀਂ ਪਤਾ ਗੁਰਦੁਆਰੇ 'ਚ ਬੈਠ ਕੇ ਬੁਰੀਆਂ ਯਾਦਾਂ ਅੰਦਰ ਚਲਾ ਸਕਦਾ ਹੈ ਕਿਸੇ ਨੂੰ ਕੁਝ ਨਹੀਂ ਪਤਾ ਕਿਸੇ ਧਾਰਮਿਕ ਸਥਲ ਦੇ 'ਚ ਬੈਠ ਕੇ ਮੰਦਰ ਦੇ 'ਚ ਬੈਠ ਕੇ ਮਸਜਿਦ ਦੇ 'ਚ ਬੈਠ ਕੇ ਵੀ ਮਾੜੇ ਵਿਚਾਰ ਮਨੁੱਖ ਆਪਣੇ ਅੰਦਰ ਚਲਾ ਸਕਦਾ ਹੈ ਕਿਸੇ ਨੂੰ ਕੁਝ ਨਹੀਂ ਪਤਾ ਸਿਰਫ ਪ੍ਰਮਾਤਮਾ ਨੂੰ ਪਤਾ ਉਹਦੀ ਪਹੁੰਚ ਸਾਡੇ ਮਨ ਤੱਕ ਅਗਰ ਮਨੁੱਖ ਪ੍ਰਮਾਤਮਾ ਨੂੰ ਮੰਨਦਾ ਨਾ ਹੋਵੇ ਤੇ ਨਾਸਤਿਕ ਨਾ ਹੋਵੇ ਨਾਸਤਿਕ ਹੋਵੇ ਫਿਰ ਐਸੇ ਮਨੁੱਖ ਦਾ ਮਾੜੇ ਵਿਚਾਰਾਂ ਨੂੰ ਰੋਕਣਾ ਮਾੜੀਆਂ ਯਾਦਾਂ ਨੂੰ ਰੋਕਣਾ ਬੜਾ ਔਖਾ ਹੋ ਜਾਏਗਾ ਕਿ ਕਾਨੂੰਨ ਦੀ ਤੇ ਅੰਦਰ ਤੱਕ ਪਹੁੰਚ ਹੈ ਨਹੀਂ ਸਮਾਜ ਦੀ ਤੇ ਅੰਦਰ ਤੱਕ ਪਹੁੰਚ ਹੈ ਨਹੀਂ ਕਿਸੇ ਨੂੰ ਕੀ ਪਤਾ ਮੇਰੇ ਅੰਦਰ ਕੀ ਵਿਚਾਰ ਚੱਲਦੇ ਨੇ ਅੰਦਰ ਤੱਕ ਪੌਂਚ ਸਿਰਫ ਪ੍ਰਮਾਤਮਾ ਦੀਏ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਅੰਤਰਿਆਮੀ ਭਾਈ ਗੁਰਦਾਸ ਇੱਕ ਪੰਕਤੀ ਦੇ ਵਿੱਚ ਕਹਿੰਦੇ ਨੇ ਅੰਤਰ ਜਾਮੀ ਸੁਨ ਕੰਪਤ ਹੂੰ ਅੰਤਰਗਤ ਏ ਪ੍ਰਭੂ ਮੈਂ ਤੇ ਕੰਬ ਜਾਣਾ ਜਦ ਪਤਾ ਚੱਲਦਾ ਤੂੰ ਤੇ ਅੰਦਰ ਵੇਖਦਾ ਹੈ ਤੇਰੀ ਪਹੁੰਚ ਤੇ ਸਾਡੀ ਸੋਚਣੀ ਤੱਕ ਅਸੀਂ ਕੀ ਸੋਚਦੇ ਰਹਿੰਦੇ ਤੇਰੀ ਪਹੁੰਚ ਤੇ ਸਾਡੇ ਵਿਚਾਰਾਂ ਤੱਕ ਹੈ ਪਤਾ ਹੈ ਮਨੋਚਿੰਤਕ ਕੀ ਕਹਿੰਦੇ ਨੇ ਮਨੋਵਿਗਿਆਨਕ ਅਗਰ ਮਨੁੱਖ ਦੀ ਕਿਦਰੇ ਮਨੁੱਖ ਦੇ ਮਨ ਤੱਕ ਵੀ ਪਹੁੰਚ ਹੋਵੇ ਦੁਨੀਆਂ ਦੇ ਵਿੱਚ ਮਿੱਤਰਤਾ ਭੰਗ ਹੋ ਜਾਏਗੀ ਰਿਸ਼ਤੇਦਾਰੀ ਵੀ ਟੁੱਟ ਜਾਏਗੀ ਕੁਝ ਵੀ ਨਹੀਂ ਰਹੇਗਾ ਅਸਾ ਕਿਹੜਾ ਮਨੁੱਖ ਹੈ ਜਿਸ ਦੇ ਅੰਦਰ ਕਿਸੇ ਵਕਤ ਮਾੜੇ ਵਿਚਾਰ ਨਾ ਚੱਲਦੇ ਹੋਣ ਗਲਤ ਨਾ ਸੋਚਦਾ ਹੋਵੇ ਗਲਤ ਯਾਦਾਂ ਨਾ ਚੱਲਦੀਆਂ ਮਨੋਚਿੰਤਕ ਤੇ ਕਹਿੰਦੇ ਜਿਸ ਨਾਲ ਬਹੁਤ ਪਿਆਰ ਹੈ ਮਿੱਤਰ ਹੈ ਉਹਦੇ ਬਾਰੇ ਵੀ ਕਦੀ ਮਾੜੀ ਸੋਚਣੀ ਚੱਲ ਸਕਦੀ ਹੈ ਗਲਤ ਵਿਚਾਰ ਭਰਾ ਬਾਰੇ ਵੀ ਚੱਲ ਸਕਦੇ ਨੇ ਗਲਤ ਸੋਚਣੀ ਪਤਨੀ ਬਾਰੇ ਵੀ ਚੱਲ ਸਕਦੀ ਹੈ ਪਤੀ ਬਾਰੇ ਵੀ ਚੱਲ ਸਕਦੀ ਹੈ ਬੱਚਿਆਂ ਬਾਰੇ ਵੀ ਚੱਲ ਸਕਦੀ ਹੈ ਸੋਚਣੀ ਦੇ ਤਲ ਤੇ ਮਨੁੱਖ ਆਜ਼ਾਦ ਹੈ ਜਿਸ ਬਾਰੇ ਬੁਰਾ ਸੋਚ ਰਿਹਾ ਹੈ ਉਹ ਨਹੀਂ ਦੇਖ ਸਕਦਾ ਜਿਸ ਬਾਰੇ ਬੁਰੇ ਵਿਚਾਰ ਇਸ ਦੇ ਅੰਦਰ ਚੱਲ ਰਹੇ ਨੇ ਉਹ ਨਹੀਂ ਦੇਖ ਸਕਦਾ ਦੇਖ ਹੀ ਨਹੀਂ ਸਕਦਾ ਕੋਲ ਬੈਠਾ ਹੋਵੇ ਭਾਵੇਂ ਤੂੰ ਮਨ ਦੇ ਤਲਤੇ ਮਨੁੱਖ ਬਿਲਕੁਲ ਸੁਤੰਤਰ ਹੈ ਆਜ਼ਾਦ ਹੈ ਹਾਂ ਮਨ ਤੇ ਨਗਾ ਪ੍ਰਮਾਤਮਾ ਦੀ ਏ ਚੁ ਕਿ ਉਹ ਵਿਆਪਕ ਹੈ ਤੋ ਉਹਦਾ ਵੇਖਣਾ ਵੀ ਵਿਆਪਕ ਹੈ ਉਹ ਵਿਆਪਕ ਹੈ ਉਹਦਾ ਸੁਣਨਾ ਵੀ ਵਿਆਪਕ ਹੈ ਪੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰੇ ਹਰ ਵਕਤ ਕੋਈ ਮਨੁੱਖ ਕਿਸੇ ਨੂੰ ਨਹੀਂ ਦੇਖ ਸਕਦਾ ਕੋਈ ਬੱਚੇ ਹਰ ਵਕਤ ਮਾਂ-ਬਾਪ ਦੀ ਨਿਗਾਹ ਥੱਲੇ ਨਹੀਂ ਆਉਂਦੇ। ਪਿਰਾ ਦੀ ਨਿਗਾਹ ਥੱਲੇ ਹਰ ਵਕਤ ਪਿਰਾ ਨਹੀਂ ਹੁੰਦਾ। ਪਤਨੀ ਦੀ ਨਿਗਾਹ ਦੇ ਥੱਲੇ ਹਰ ਵਕਤ ਪਤਨੀ ਨਹੀਂ ਆਉਂਦੀ ਔਰ ਪਤਨੀ ਦੀ ਨਿਗਾਹ ਦੇ ਥੱਲੇ ਹਰ ਵਕਤ ਪਤੀ ਨਹੀਂ ਆਉਂਦਾ। ਪਰ ਸਾਰੇ ਸੰਸਾਰ ਦੇ ਜੀਵ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨੇ ਔਰ ਹਰ ਵਕਤ। ਹਰ ਵਕਤ। ਸਭ ਕੁਝ ਉਸ ਦੀ ਨਿਗਾਹ ਦੇ ਥੱਲੇ। ਦੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰੇ ਸਭ ਤੋਂ ਵੱਡੀ ਸਿਆਣਪ ਹੈ ਅਕਲਮੰਦੀ ਏ ਨੇੜੇ ਕਰਕੇ ਜਾਣਦਾ ਹੈ ਪ੍ਰਮਾਤਮਾ ਨੇੜੇ ਹੈ ਦੇਖ ਰਿਹਾ ਹੈ ਮੈਨੂੰ ਸੁਣ ਰਿਹਾ ਹੈ ਇਹ ਸਭ ਤੋਂ ਵੱਡੀ ਅਕਲਮੰਦੀ ਏ ਇਹ ਸਭ ਤੋਂ ਵੱਡੀ دانشਮੰਦੀ ਏ ਔਰ ਸਭ ਤੋਂ ਵੱਡੀ ਮੂਰਖਤਾ ਹੈ ਕਿ ਰੱਬ ਕਿੱਥੇ ਦੇਖਦਾ ਪਿਆ ਕਾਨੂੰਨ ਦਿੱਤੇ ਪੌਂਚ ਹੈ ਕੋਈ ਨਹੀਂ ਸਮਾਜ ਤੇ ਦੇਖਦਾ ਨਹੀਂ ਪਿਆ ਤੇ ਰੱਬ ਨੂੰ ਮੰਨਦਾ ਨਹੀਂ ਉਹ ਕਿੱਥੇ ਦੇਖਦਾ ਜੋ ਕੁਝ ਕਰਨਾ ਹੈ ਕਰ ਮਹਾਰਾਜ ਕਹਿੰਦੇ ਨੇ ਪ੍ਰਭ ਸਭ ਕੁਝ ਜਾਣੇ ਜਿੰਨ ਤੋਂ ਕੀ ਹੈ ਤੂੰ ਜੋ ਸੋਚਦਾ ਰਹਿੰਦਾ ਹੈ ਸਭ ਕੁਝ ਪ੍ਰਭੂ ਨੂੰ ਪਤਾ ਨਹੀਂ ਪਤਾ ਹੋਵੇਗਾ ਕਾਨੂੰਨ ਨੂੰ ਤੋਂ ਬਚ ਗਏ ਹੋਵੇਂ ਨਹੀਂ ਪਤਾ ਸਮਾਜ ਨੂੰ ਤੇਰੀ ਇੱਜ਼ਤ ਮਾਨ ਮਰਿਆਦਾ ਬਣੀ ਹੋਈ ਹੈ ਲੇਕਿਨ ਪ੍ਰਭੂ ਨੂੰ ਤੇ ਪਤਾ ਪਰਮਾਤਮਾ ਦੇ ਬੇਸ਼ੁਮਾਰ ਗੁਣਾਂ ਦੇ ਵਿੱਚੋਂ ਇੱਕ ਗੁਣ ਹੈ ਕਿ ਉਹ ਵੇਖ ਕੇ ਅੰਡਿਟ ਕਰਦਾ ਹੈ ਦੁੱਖਨ ਦੇਖਤ ਹੈ ਪਰ ਦੇਤਨਾ ਉਹ ਆਪਣਾ ਹੱਥ ਨਹੀਂ ਰੋਕਦਾ ਇਤਨਾ ਬੁਰਾ ਸੋਚਦਾ ਰਹਿੰਦਾ ਇਹਦੇ ਅੰਦਰ ਇਤਨੇ ਬੁਰੇ ਵਿਚਾਰ ਚੱਲਦੇ ਰਹਿੰਦੇ ਨੇ ਇਤਨੇ ਬੁਰੇ ਖਿਆਲਾਂ ਦਾ ਇਹ ਮਾਲਕ ਇਹਦੀ ਇਤਨੀ ਬੁਰੀ ਸੋਚਣੀ ਲੇਕਿਨ ਫਿਰ ਵੀ ਪ੍ਰਮਾਤਮਾ ਆਪਣੇ ਹੱਥ ਨਹੀਂ ਰੋਕਦਾ ਦੋਖਨ ਦੇਖਤ ਹੈ ਦੇਖਦਾ ਪਿਆ ਪੜੋਸੀ ਵੇਖਦਾ ਵੀ ਨਹੀਂ ਤੇ ਡੰਡੋਰਾ ਪਿੱਟਦਾ ਫਲਾਣਾ ਤਿੰਜੇ ਐਂਜ ਦੇਖਿਆ ਵੀ ਕੱਖ ਨਹੀਂ ਢੰਡੋਰਾ ਪਿੱਟੀ ਜਾ ਰਿਹਾ ਹੈ ਅਜ ਤੱਕ ਸੰਸਾਰ ਦਾ ਭਰਮਣ ਕਰਦੇ ਹੋਇਆ ਇੱਕ ਅੰਦਾਜ਼ੇ ਨਾਲ ਮੈਂ ਕਹਿ ਸਕਦਾ ਸੈਂਕੜੇ ਮਨੁੱਖ ਮੈਨੂੰ ਐਸੇ ਮਿਲੇ ਹੋਣਗੇ ਜਿਨ੍ਹਾਂ ਨੇ ਕਿਹਾ ਗਿਆਨੀ ਜੀ ਤੁਹਾਨੂੰ ਫਲਾਣੇ ਬਾਰੇ ਪਤਾ ਹੈ ਬੜਾ ਅਨਰਥ ਕੀਤਾ ਉਸਨੇ ਮੈਂ ਕਿਹਾ ਤੂੰ ਦੇਖਿਆ ਹੈ ਕਹਿੰਦਾ ਦੇਖਿਆ ਤੇ ਨਹੀਂ ਸੁਣਿਆ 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 ਕਰੀਬਨ ਕਰੀਬਨ 99 ਫੀਸਦੀ ਮੈਨੂੰ ਉਹ ਮਿਲੇ ਨੇ ਜਦ ਮੈਂ ਪੁੱਛਿਆ ਤੂੰ ਦੇਖਿਆ ਕਹਿੰਦਾ ਨਹੀਂ ਸੁਣਿਆ ਫਿਰ ਕਿਸੇ ਹੋਰ ਨੇ ਵੀ ਇਹ ਗੱਲ ਕਹੀ ਤੇ ਵੀ ਤੂੰ ਦੇਖਿਆ ਨਹੀਂ ਕਹਿੰਦਾ ਸੁਣਿਆ ਸਰਵ ਸੁਣਿਆ ਦੇਖਿਆ ਵੀ ਨਹੀਂ ਢੰਡੋਰਾ ਪਿਟ ਰਿਹਾ ਹੈ ਪ੍ਰਮਾਤਮਾ ਦੇਖਦੇ ਹੋਇਆ ਵੀ ਖਾਮੋਸ਼ ਖਾਮੋਸ਼ ਦੋਖਨ ਦੇਖਤ ਹੈ ਪਰਦੇ ਤਨਾਹਾਰੇ ਇਸ ਵਾਸਤੇ ਅਸੀਂ ਅਰਦਾਸ ਵਿੱਚ ਇੱਕ ਸ਼ਬਦ ਐਡ ਕਰ ਦਿੱਤੇ ਜਿਨ੍ਹਾਂ ਵੇਖ ਕੇ ਅਨਡਿੱਠ ਕੀਤਾ ਮਹਾਨ ਨੇ ਵੇਖ ਕੇ ਅਨਡਿੱਠ ਕਰਨਾ ਇਹ ਪ੍ਰਮਾਤਮਾ ਵਾਲਾ ਸੁਭਾ ਹੈ ਈਸ਼ਵਰ ਵਾਲਾ ਸੁਭਾ ਹੈ ਵੇਖ ਕੇ ਅਨਡਿੱਠ ਕਰ ਸਕਦਾ ਹੈ ਕੋਈ ਸਨੇਹ ਵਿੱਚ ਕੋਈ ਪ੍ਰੇਮ ਵਿੱਚ ਉਝ ਨਹੀਂ ਕਰ ਸਕਦਾ ਗਲਤੀਆਂ ਤੇ ਦੇਖੀਆਂ ਨੇ ਬੱਚੇ ਦੀ ਪਰ ਮਾਂ ਪਰਦਾ ਪਾਉਂਦੀ ਐ ਛੁਪਾਉਂਦੀ ਐ ਕਿਸੇ ਹੋਰ ਨੂੰ ਨਾ ਪਤਾ ਚੱਲੇ ਸਨੇਹ ਸਨੇਹ ਭੁੱਲਾਂ ਤੇ ਦੇਖੀਆਂ ਨੇ ਕੁਝ ਅਨਰਥ ਤੇ ਦੇਖਿਆ ਹੈ ਪਿਰਾ ਦਾ ਮਿੱਤਰ ਦਾ ਪਰ ਮਿੱਤਰ ਛਪਾਂਦਾ ਹੈ ਪਰਦਾ ਪੰਦਾ ਹੈ ਪਿਰਾ ਛਪਾਂਦਾ ਹੈ ਪਰਦਾ ਪੰਦਾ ਹੈ ਪਿਆਰ ਆਮ ਹਾਲਤ ਦੇ ਚ ਮਨੁੱਖ ਵੇਖਦਾ ਵੀ ਨਹੀਂ ਢੰਡੋਰਾ ਪਿੱਟਦਾ ਹੈ ਇੱਕ ਪਿਆਰ ਹੀ ਇਸ ਵਾਸਤੇ ਇਸ ਨੂੰ ਕਹਿ ਦਿੱਤਾ ਗਿਆ ਰੱਬ ਵਰਗਾ ਹੈ ਪਿਆਰ ਵੇਖਦਾ ਵੀ ਹੈ ਤੇ ਖਾਮੋਸ਼ ਹੋ ਜਾਂਦਾ ਹੈ ਨਜ਼ਰ ਅੰਦਾਜ਼ ਕਰ ਦਿੰਦਾ ਔਰ ਇੱਕ ਹਕੀਕਤ ਹੈ ਮੇਰਾ ਤੇ ਸਾਬ ਕਹਿੰਦੀ ਏ हे ਪ੍ਰਭੂ ਜੇ ਤੂੰ ਮੇਰੇ ਔਗਣ ਗਿਣਨ ਲੱਗ ਪਵੇਂ ਫਿਰ ਤੇ ਤੇਰਾ ਮਿਲਣਾ ਕਦੀ ਹੋ ਹੀ ਨਹੀਂ ਸਕਦਾ ਹੋ ਹੀ ਨਹੀਂ ਸਕਦਾ ਪ੍ਰਭੂ ਜੂ ਹਮਰੇ ਦੋਖ ਮਤ ਹਿਰਦੇ ਦਾਰ ਏ ਪ੍ਰਭੂ ਤੇਰੇ ਸੁਭਾਅ ਦਾ ਪਤਾ ਹੈ ਤੂੰ ਮੇਰੇ ਦੋਖਾਂ ਨੂੰ ਨਹੀਂ ਦੇਖੇਂਗਾ ਨਾ ਹਿਰਦੇ ਦੇ ਚਾਰਨ ਕਰੇਗਾ ਕਲਗੀਧਰ ਪਤਸ਼ਾਹ ਤੇ ਕਹਿੰਦੇ ਨੇ ਐਸਾ ਸੁਭਾਅ ਕੇਵਲ ਪ੍ਰਮਾਤਮਾ ਦਾ ਹੈ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ ਦੇਖਦਾ ਇਹ ਅਵਸਥਾ ਮਨੁੱਖ ਦੀ ਬਣ ਸਕਦੀ ਹੈ ਜਿਸ ਦਿਨ ਸਾਰੇ ਸੰਸਾਰ ਨਾਲ ਪਿਆਰ ਹੋ ਜਾਏ ਤੇ ਸਾਰੇ ਸੰਸਾਰ ਨਾਲ ਪਿਆਰ ਉਸੇ ਨੂੰ ਪ੍ਰਮਾਤਮਾ ਨਾਲ ਪਿਆਰ ਸਾਰੇ ਸੰਸਾਰ ਨਾਲ ਪਿਆ ਪੂਰਨ ਪ੍ਰੇਮ ਪ੍ਰਤੀਤ ਸ제ব্রত ਗੋਡ ਮੜੀ ਮਟ ਭੋਲ ਨਾਮ ਪੂਰਨ ਪ੍ਰੇਮ ਜਿਹਦੇ ਸਾਰੀ ਪੂਰਨਤਾ ਆ ਗਈ ਪ੍ਰਮਾਤਮਾ ਆ ਗਈ ਇਸ ਨੂੰ ਭਗਤੀ ਕਹਿੰਦੇ ਨੇ ਜਿਸ ਦਿਨ ਮਨੁੱਖ ਭਗਤ ਹੋ ਜਾਂਦਾ ਹੈ ਉਹਦੀ ਅਵਸਥਾ ਕੀ ਬਣ ਜਾਂਦੀ ਹੈ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਨੰਨ ਕਰਦੇ ਨੇ ਮੈਂ ਨਹੀਂ ਚੰਗੇ ਬੁਰਾ ਨਹੀਂ ਕੋਇ ਪ੍ਰਣਵਤ ਨਾਨਕ ਤਾਰੇ ਸਾਡਾ ਕੋਈ ਦਾਵਾ ਨਹੀਂ ਕਿ ਮੈਂ ਚੰਗਾ ਮੇਰਾ ਕੋਈ ਕਹਿਣਾ ਨਹੀਂ ਕਿ ਕੋਈ ਬੁਰਾ ਹੈ ਕੋਈ ਬੁਰਾ ਹੈ ਮੈਂ ਚੰਗਾ ਹਾਂ ਮੈਂ ਚੰਗਾ ਹਾਂ ਭਗਤ ਦਾ ਇਹ ਦਾਵਾ ਹੀ ਖਤਮ ਹੋ ਜਾਂਦਾ कोई बुरा है कोई बुरा है ऐसा भगत का कहना ही खत्म हो जाता है ये भगत की पहचान और हकीकत है परमात्मा की दृष्टि कोई बुरा भला नहीं है गन्ने रस पा दिता है परमात्मा ने अमृत है संतरे का रस अंगूर का रस अमृत है ਪਰ ਇਸ ਅੰਮ੍ਰਿਤ ਨੂੰ ਮਨੁੱਖ ਚਾਹੇ ਤੇ ਜ਼ਹਿਰ ਬਣਾ ਸਕਦਾ ਸ਼ਰਾਬ ਬਣਾ ਲਈ ਰਸਤੇ ਮਿੱਠਾ ਸੀ ਅੰਗੂਰਾਂ ਦਾ ਕੌੜਾ ਹੋ ਗਿਆ ਰਸਤੇ ਸੁਆਦ ਅਸੀ ਮਿੱਠਾ ਸੀ ਸੰਤਰੇ ਦਾ ਕੌੜਾ ਹੋ ਗਿਆ ਰਸਤੇ ਮਿੱਠਾ ਸੀ ਗੰਨੇ ਦਾ ਕੌੜਾ ਹੋ ਗਿਆ ਮਿੱਠੇ ਨੂੰ ਮਨੁੱਖ ਕੌੜਾ ਕਰ ਸਕਦਾ ਅੰਮ੍ਰਿਤ ਨੂੰ ਮਨੁੱਖ ਜ਼ਹਿਰ ਬਣਾ ਸਕਦਾ ਹੈ ਮਨੁੱਖ ਕੋਲ ਇਹ ਤੋਫੀਕ ਹੈ ਸ਼ਰਾਬ ਨੂੰ ਹੀ ਦੇਖ ਲਓ ਮਨੁੱਖ ਨੇ ਮਿੱਠੇ ਨੂੰ ਕੌੜਾ ਕਰ ਦਿੱਤਾ ਹੈ ਤਰਕਾ ਕੇ ਤੇ ਜੇ ਅੰਮ੍ਰਿਤ ਨੂੰ ਮਨੁੱਖ ਜ਼ਹਿਰ ਬਣਾ ਸਕਦਾ ਹੈ ਤਾਂ ਮਨੁੱਖ ਦੇ ਕੋਲ ਇੱਕ ਤੋਫੀਕ ਹੈ ਜ਼ਹਿਰ ਨੂੰ ਵੀ ਅੰਮ੍ਰਿਤ ਬਣਾ ਸਕਦਾ ਹੈ ਸੰਖਿਆ ਜ਼ਹਿਰ ਹੀ ਆਉਂਦੀ ਹੈ ਹਕੀਮ ਵੈਦ ਇਹਨੂੰ ਮਾਰ ਕੇ ਇਸ ਦਾ ਕੁਸ਼ਤਾ ਬਣਾ ਲੈਂਦੇ ਨੇ ਅੰਮ੍ਰਿਤ ਹੋ ਗਈ ਅੰਮ੍ਰਿਤ ਹੋ ਗਈ ਇਕਬਾਲ ਇਸ ਨੂੰ ਬੜੇ ਸੋਹਣੇ ਢੰਗ ਨਾਲ ਬਿਆਨ ਕਰਦੇ ਨੇ ਜੋ ਜ਼ਹਿਰ ਹਲਾਹਲ ਹੈ وہی ਅੰਮ੍ਰਿਤ ਹੈ ਨਾਦਾਂ ਮਾਲੂਮ ਨਹੀਂ ਤੁਝ ਕੋ ਅੰਦਾਜ਼ ਹੈ ਪੀਣੇ ਕੇ ਇਤੇ ਪੀਣ ਦਾ ਢੰਗ ਹੈ ਜੇ ਤੈਨੂੰ ਆ ਜਾਏ ਅੰਮ੍ਰਿਤ ਹੈ ਤੇ ਜੇ ਪੀਣ ਦਾ ਢੰਗ ਨਹੀਂ ਆਇਆ ਤੋ ਜ਼ਹਿਰ ਹੈ ਜੇ ਜੀਣ ਦਾ ਢੰਗ ਆ ਗਿਆ ਹੈ ਤੋ ਜ਼ਿੰਦਗੀ ਅੰਮ੍ਰਿਤ ਹੈ ਜੇ ਜੀਣ ਦਾ ਢੰਗ ਨਹੀਂ ਆਇਆ ਤੋ ਜ਼ਿੰਦਗੀ ਹੀ ਜ਼ਹਿਰ ਹੈ ਜੇ ਰਹਿਣ ਦਾ ਤੈਨੂੰ ਢੰਗ ਆ ਗਿਆ ਸਾਰਾ ਸੰਸਾਰ ਅੰਮ੍ਰਿਤ ਹੈ ਨਿਰੰਕਾਰ ਦਾ ਰੂਪ ਜਿਤੇ ਨੂੰ ਰਹਿਣ ਦਾ ਢੰਗ ਨਹੀਂ ਆਇਆ ਸਾਰਾ ਸੰਸਾਰ ਜ਼ਹਿਰ ਹੈ ਇਹ ਤੇਰੇ ਤੇ ਮਨਸਰ ਹੈ ਤੂੰ ਜ਼ਹਿਰ ਦੇ ਚ ਜੀਵਣਾ ਹੈ ਕਿ ਅੰਮ੍ਰਿਤ ਦੇ ਚ ਜੀਣਾ